ਹਾਂਜੀ ਬਈ ਮਿੱਤਰੋ, ਪਹੁੰਚੇ ਹਾਂ ਜੀ ਕਬੂਤਰਾਂ ਕੋਲੇ। ਤੇ ਹਾਂਜੀ ਬਈ ਮਿੱਤਰੋ, ਇਹ ਹੈ ਜੀ ਆਪਣੇ ਕਬੂਤਰ। ਤੇ ਆਪਾਂ ਗਏ ਹੋਏ ਸੀ ਬਾਹਰ ਤੇ ਕੱਲ੍ਹ ਆ ਕੇ ਕਰੀ ਆ ਖੁੱਡਿਆਂ ਦੀ ਸਫਾਈ, ਦੋਨੋਂ ਪਾਸੇ ਓਕੇ ਕਰਤੇ ਆ ਪੂਰਾ। ਤੇ ਇਹਨਾਂ ਨੂੰ ਉਡਾਉਂਦੇ ਆ ਸਾਰਿਆਂ ਨੂੰ, ਦੋ ਕਬੂਤਰੀਆਂ ਇਹ ਤੇ ਇੱਕ ਇਹ, ਇੱਕ ਇਹ ਬੱਚਾ, ਇਹ ਤਿੰਨੇ ਚਾਰੇ ਉਡਾਵਾਂਗੇ ਤੇ ਉੱਧਰੋਂ ਉਡਾਵਾਂਗੇ ਸਾਰੇ। ਲੋ ਵੀ ਮਿੱਤਰੋ, ਉਡਾਉਂਦੇ ਹੀ ਆ ਇਹਨਾਂ ਨੂੰ, ਬੱਚਿਆਂ ਨੂੰ। ਸਭ ਤੋਂ ਪਹਿਲਾਂ ਛੱਡਦੇ ਆ ਇਹ, ਇਹਨਾਂ ਨੂੰ ਛਤਰੀਆਂ ਗੇਰ ਕੇ ਉਡਾਇਆ ਕਰਾਂਗੇ, ਦੂਸਰਾ ਲਈ ਕਰਾਂਗੇ ਕਾਇਮ, ਦੂਸਰਾ ਵੀ ਛੱਡਾਂਗੇ ਐਤਕੀ, ਦੇਖਦੇ ਆ ਇੱਕ ਦੋ। ਤੇ ਲਓ ਬਈ ਮਿੱਤਰੋ, ਛੱਡਦੇ ਆ ਛਤਰੀਆਂ ਤੇ। ਤੇ ਇੱਧਰੋਂ ਵੀ ਕੱਢ ਦਿੰਦੇ ਆ ਇਹਨਾਂ ਨੂੰ ਦੋਨਾਂ ਨੂੰ, ਤੇ ਛੋਟੇ ਬੱਚਿਆਂ ਨੂੰ ਵੀ ਬਿਠਾਵਾਂਗੇ ਅੱਜ ਛਤਰੀਆਂ ਤੇ। ਤੇ ਲੋ ਜੀ, ਇਹ ਵੀ ਕੱਢਤੇ ਆ ਸਾਰੇ। ਲੋ ਜੀ, ਚਾਰੇ ਕੱਢਤੇ ਆ ਛਤਰੀ ਤੇ। ਤੇ ਹੁਣ ਇੱਧਰ ਤੇ ਵੀ ਉਡਾਉਂਦੇ ਆ ਸਾਰੇ ਦੇਖ ਕੇ, ਜਿਹੜਾ ਜਿਹੜਾ ਉਡਾਣੇ ਵਾਲਾ। ਇੱਧਰੋਂ ਤਾਂ ਪਰ ਸਾਰੇ ਹੀ ਹੁੰਦੇ ਆ ਆਪਣੇ। ਇੱਕ ਵਾਰ ਦਾਣਾ ਪਾਣੀ ਚੈੱਕ ਕਰ ਲਈਏ ਇਹਨਾਂ ਦਾ। ਬਸ ਅੱਜ ਉਡੂਗੇ ਵਧੀਆ ਕਬੂਤਰ, ਇਹ ਸਾਰੇ ਸਾਫ਼ ਪਏ ਆ। ਕੱਲ੍ਹ ਆਪਾਂ ਦਾਣੇ ਘੱਟੇ ਪਾਏ ਆ ਇਹਨਾਂ ਨੂੰ। ਤੇ ਲਓ ਜੀ, ਇੱਕ ਤਾਂ ਉੱਡ ਗਿਆ। ਇੱਧਰੋਂ ਇਹਨੂੰ ਕੱਢ ਦਿੰਦੇ ਆ, ਇੱਧਰੋਂ ਇਹਨੂੰ ਕੱਢ ਦਿੰਦੇ ਆ ਕਾਲੇ ਚੀਨੇ ਨੂੰ, ਇਹ ਵੀ ਬਾਜੀ ਛੱਡਾਂਗੇ ਐਤਕੀ। ਲਓ ਜੀ, ਦੂਸਰਾ ਨੂੰ ਪਰ ਬੱਚੇ ਹੀ ਛੱਡਾਂਗੇ ਨਵੀਂ ਕਲੀਆਂ ਦੇ। ਤੇ ਇੱਧਰੋਂ ਇਹ ਵੀ ਕੱਢ ਦਿੰਦੇ ਆ। ਲਓ ਜੀ, ਸਾਰੇ ਬੈਠ ਗਏ। ਤੇ ਇੱਧਰੋਂ ਇਹ ਬੱਚਾ ਆ ਗਿਆ ਸੀ ਅੰਦਰ, ਇਹ ਵੀ ਬੈਠ ਗਿਆ ਛਤਰੀ ਤੇ। ਲਓ ਵੀ ਮਿੱਤਰੋ, ਖੁੱਡੇ ਕਰੋ ਚੈੱਕ, ਪਾਣੀ ਸਫਾਈ ਪੂਰੇ ਓਕੇ ਹੈ, ਪਾਣੀ ਐਨ ਸਾਫ ਸੁਥਰਾ ਪਾਉਂਦੇ ਆ। ਤੇ ਅੱਜ ਫੇਰ ਭਰ ਦਾਂਗੇ ਹੁਣ ਦੁਬਾਰੇ ਨਵਾਂ। ਤੇ ਅੰਦਰ ਸਾਰਾ ਸੁੱਕਾ ਪਿਆ ਏ, ਓਕੇ ਰਿਪੋਰਟ ਹੈ। ਉਹ ਤਿੰਨੇ ਬੱਚੇ ਬਿਠਾਵਾਂਗੇ ਛਤਰੀਆਂ ਤੇ, ਤੇ ਉਹ ਬੱਚਾ ਉੱਡਣੇ ਜੋਗਾ ਹੋ ਗਿਆ। ਅੱਜ ਬਦਾਮ ਵੀ ਭਿਉਣੇ ਐ, ਬਦਾਮ ਦੇਣੇ ਸ਼ੁਰੂ ਕਰ ਦਾਂਗੇ ਵਾ ਹੁਣ ਬੱਚਿਆਂ ਨੂੰ। ਬਾਜੀਆਂ ਆ ਗਈਆਂ ਨੇੜੇ ਤੇ ਛੱਡਾਂਗੇ ਹੁਣ ਭਾਦੋਂ ਚ ਬਾਜੀਆਂ ਤੇ ਇਹਨਾਂ ਨੂੰ ਉਡਾਉਂਦੇ ਆ। ਲਓ ਜੀ, ਉੱਡ ਗਏ ਸਾਰੇ, ਕਰੋ ਚੈੱਕ ਸਾਰਿਆਂ ਦੀ ਉਡਾਰ। ਤੇ ਹੁਣ ਚੱਲਦੇ ਆ ਉੱਪਰ। ਬਈ ਮਿੱਤਰੋ, ਪਹੁੰਚ ਗਏ ਜੀ ਉੱਪਰ ਕਬੂਤਰਾਂ ਕੋਲੇ ਤੇ ਉਰੇ ਵੀ ਸਫਾਈ ਚੈੱਕ ਕਰੋ, ਪੂਰਾ ਐਨ ਓਕੇ ਰੱਖਿਆ ਵਾ ਕੰਮ। ਤੇ ਅੱਜ ਆਪਣੀਆਂ ਇੱਟਾਂ ਵੀ ਚੜ੍ਹ ਜੂਗੀਆਂ ਉੱਪਰ, ਮਿਸਤਰੀ ਬਈਏ ਲਾਏ ਵੇ ਆ ਤੇ ਇੱਟਾਂ ਚੜਾਉਂਗੇ ਉਹ। ਦੁਪਹਿਰੇ ਤੱਕ ਇੱਟਾਂ ਚੜ੍ਹ ਜੂਗੀਆਂ, ਫਿਰ ਆਪਾਂ ਰੇਤਾ ਰੂਤਾ ਲਿਆਣਗੇ, ਸੀਮਿੰਟ ਲਿਆਣਗੇ। ਤੇ ਇਹ ਡੋਲੀ ਚੱਕ ਹੋਊਗੀ ਇੱਥੋਂ ਤੋਂ, ਫਿਰ ਇੱਥੇ ਕਰ ਦਾਂਗੇ ਚਣਾਈ ਸ਼ੁਰੂ। ਓਕੇ ਰਿਪੋਰਟ ਹੈ ਕੰਮ।
ਲੋ ਬਈ ਮਿੱਤਰੋ, ਮੈਂ ਇੱਥੇ ਇੱਕ ਖੁੱਡਾ ਪਾ ਦਾਂਗੇ ਹੋਰ, ਬਾਬਾ ਰੱਖੇ ਸੁੱਖ। ਤੇ ਦੇਖਦੇ ਆ ਕੀ ਬਣਦਾ ਕਰਦਾ। ਤੇ ਲੋ ਬਈ ਮਿੱਤਰੋ, ਦਾਣਾ ਮਿਕਸ ਆਪਾਂ ਨੇ ਸ਼ੁਰੂ ਕਰਤੇ ਆ ਕਬੂਤਰਾਂ ਦਾ, ਕਿਉਂਕਿ ਬੱਚਿਆਂ ਦਾ ਟਾਈਮ ਹੈ, ਜਿਹੋ ਜਿਹਾ ਪਾਉਂਗੇ ਉਹੋ ਜਿਹੇ ਬੱਚੇ ਉੱਡ ਜੂਗੇ। ਹੁਣ ਦਾਣਾ ਐਵੇਂ ਆ ਵੀ ਜੇ ਦਾਣਾ ਵਧੀਆ ਪਾਇਆ ਵਾ ਹੁੰਦਾ ਏ, ਬੱਚੇ ਛੋਟੇ ਛੋਟੇ ਜਿਹੇ ਉੜਨ ਲੱਗ ਜਾਂਦੇ ਆ। ਲਓ ਜੀ, ਤੇ ਕੱਢਦੇ ਆ ਇਹਨਾਂ ਨੂੰ। ਤੇ ਆ ਜੋੜਾ ਲਾਤੇ ਆਪਾਂ ਨੇ, ਉਹ ਜਿਹੜੀ ਉੱਪਰ ਕਬੂਤਰੀ ਤੋੜੀ ਸੀ, ਆਹ ਸ਼ਾਖਾ ਕਬੂਤਰ ਲਾਤੇ ਆ। ਪਹਿਲਾਂ ਇਹਦੇ ਨਾਲ ਜਰਦਾ ਲੱਗਿਆ ਹੋਇਆ ਸੀ, ਇਹਦੇ ਅੰਡੇ ਚੱਕ ਕੇ ਆਪਾਂ ਨੇ ਇਹ ਰੱਖਤੇ ਸੀ ਤੇ ਲਾਤੇ ਆ ਹੁਣ ਕਬੂਤਰ। ਇਹਨੂੰ ਰੈਸਟ ਦਵਾ ਕੇ 5-7 ਦਿਨ ਦੀ, 10 ਦਿਨ ਦੀ ਰੈਸਟ ਦਵਾਤੀ ਤੇ ਹੁਣ ਲਾਤੇ ਆ ਇਹ ਜੋੜਾ। ਤੇ ਦੇਖਦੇ ਆ ਅੰਡੇ ਧਰੂੰਗੇ, ਇਹਨਾਂ ਕੋਲੇ ਪਲਵਾਉਂਗੇ। ਤੇ ਇਹ ਬੱਚੇ ਪਲ ਰਹੇ ਆ। ਤੇ ਹੁਣ ਖੋਲਦੇ ਆ ਜੰਦਾ। ਤੇ ਵਿੱਚੋਂ ਆਪਾਂ ਨੇ ਦੋ ਚਾਰ ਕਬੂਤਰ ਆਪਾਂ ਨੇ ਦੇਤੇ ਆਪਣੇ ਰਿਸ਼ਤੇਦਾਰ ਨੂੰ, ਉਹਨੂੰ ਦੇਤੇ, ਤਾਂ ਕਿ ਬੱਚੇ ਜ਼ਿਆਦਾ ਹੋ ਜਾਣੇ ਸੀ, ਫਿਰ ਖੁੱਡਿਆਂ 'ਚ ਜਗ੍ਹਾ ਹੈ ਨਹੀਂ ਸੀ, ਤਾਂ ਕਰਕੇ ਚੁਕਾ ਤੇ। ਬਾਈ ਰਹਿ ਗਏ ਇੱਧਰ ਆਪਣੇ ਕਬੂਤਰ। ਇਹ ਲਾਲ ਚੀਨਾ ਕਬੂਤਰ ਵੀ ਬਾਹਲਾ ਚੰਗਾ ਏ, ਇਹਨੂੰ ਵੀ ਲਾਣਾ ਏ, ਕਬੂਤਰੀ ਵਿਹਲੀ ਹੋ ਜਾਵੇ ਕੋਈ, ਉਹਦੇ ਨਾਲ ਲਾਵਾਂਗੇ। ਤੇ ਇਹ ਹੈ ਕਬੂਤਰ, ਬਸ ਇੱਥੇ ਛੇ ਸੱਤ ਕਬੂਤਰ ਆ ਬਸ ਖੁੱਡੇ 'ਚ, ਪੂਰੇ ਖੁੱਲੇ ਡੁੱਲੇ ਆ, ਕੋਈ ਦਿੱਕਤ ਨਹੀਂ। ਤੇ ਇਹ ਵੀ ਖੁੱਡਾ ਜਾਣ ਕੇ ਨਹੀਂ ਸਾਫ਼ ਕਰਿਆ, ਸੁੱਕਾ ਪਿਆ ਇਹ ਤਾਂ ਬਿਲਕੁਲ। ਲੋ, ਸੁੱਕਾ ਪਿਆ ਐਨ, ਓਕੇ ਰਿਪੋਰਟ ਹੈ। ਕਰ ਦਾਂਗੇ ਇਹ ਵੀ ਜੇ ਕਰਨਾ ਹੋਇਆ, ਇੱਕ ਅੱਧੇ ਦਿਨ ਤੱਕ ਕਰ ਦਾਂਗੇ, ਕੋਈ ਚੱਕਰ ਹੀ ਨਹੀਂ। ਤੇ ਕਬੂਤਰ ਹੈ ਇਹ, ਬਸ 10 ਸਾਫ਼ ਹੋ ਜਵੇ। ਇੱਕ ਇਹ ਤੇ ਇੱਕ ਉਹ ਬੈਠਾ ਬੱਚਾ ਤੇ ਇੱਕ ਉਹ ਟਾਂਕਾ ਸ਼ਾਖ, ਇਹ ਉਡਾਵਾਂਗੇ, ਦੇਖਦੇ ਆ ਕੀ ਕਰਦੇ ਕੀ ਨਹੀਂ। ਤੇ ਆ ਗਏ ਕਬੂਤਰ ਬਾਹਰ। ਇਹ ਆ ਗਿਆ ਖੇਤਾਂ ਵਾਲਾ ਵਾ, ਖੇਤਾਂ ਵਾਲੇ ਦੀ ਵੀ ਜੋੜੀ ਤੋੜ ਦੇਣੀ ਆ ਇੱਕ ਦੋ ਦਿਨ ਚ। ਬੱਚੇ ਹੋ ਗਏ, ਤੁਹਾਨੂੰ ਦਿਖਾ ਦਵਾਂ ਖੇਤਾਂ ਵਾਲੇ ਦੇ ਬੱਚੇ। ਇੱਕ ਬੱਚਾ ਨੀਚੇ ਆ ਖੇਤਾਂ ਵਾਲੇ ਦਾ, ਜਿਹੜਾ ਛਤਰੀਆਂ ਤੇ ਲਾ ਰਹੇ ਆ, ਇੱਕ ਇਹ ਹੈ। ਲਓ ਜੀ, ਬਸ ਇੱਕ ਇਹ ਬੱਚਾ ਏ, ਇੱਕ ਸਿਰਪਾ ਤੇ ਲਾਲ ਚੀਨਾ ਬੱਚਾ ਏ, ਇੱਕ ਬੱਚਾ ਇਹ ਹੈ ਲਾਲ ਚੀਨਾ, ਚਿੱਟੀਆਂ ਦਾ ਹੀ ਹੋਊਗਾ ਆਹ ਵੀ ਲਾਲ ਚੀਨਾ। ਤੇ ਇਹ ਦੇਖਾਂ ਕਿਹੜਿਆਂ ਦਾ ਹੋਊਗਾ, ਇਹ ਵੀ ਚਿੱਟੀਆਂ ਦਾ ਹੀ ਹੋਊਗਾ ਜਾਂ ਜਰਦਾ ਹੋਊਗਾ। ਇਹ ਦੋ ਬੱਚੇ ਆ ਬਸ, ਪਲ ਗਏ, ਬਸ ਇਹਨਾਂ ਨੂੰ ਲੈ ਜਾਂਗੇ ਅੱਜ ਕੱਲ੍ਹ ਚ ਨੀਚੇ, ਆਪਣੇ ਹੱਥਾਂ ਨਾਲ ਦੇ ਦਿਆ ਕਰਾਂਗੇ ਇਹਨਾਂ ਨੂੰ ਚੋਗਾ ਜੇ ਦੇਣਾ ਪਿਆ। ਤੇ ਜੋੜੀ ਕਰ ਦਾਂਗੇ ਅਲੱਗ, ਕਬੂਤਰ ਛੱਡ ਦਾਂਗੇ ਖੁੱਡੇ 'ਚ ਤੇ ਕਬੂਤਰੀ ਇੱਥੇ ਹੀ ਰਹਿਣ ਦਾਂਗੇ। ਅੰਡਾ ਧਰਤੇ ਆ ਕਬੂਤਰੀ ਨੇ ਵੀ। ਬਸ ਹੁਣ ਜੋੜੇ ਤੋੜ ਦੇਣੇ, ਅੰਡੇ ਭੰਨ ਦੇਣੇ ਇਹਦਾ, ਇਹ ਕਬੂਤਰੀ ਕਰ ਦੇਣੀ ਅਲੱਗ। ਤੇ ਖਾਣ ਦੋ ਇਹਨਾਂ ਨੂੰ ਦਾਣੇ। 10 ਕੁ 15 ਦਿਨ ਕਬੂਤਰੀ ਅਲੱਗ ਰੱਖ ਕੇ ਫਿਰ ਇਹਦਾ ਜੋੜਾ ਲਾ ਦਾਂਗੇ ਲਾਲ ਚੀਨੇ ਨਾਲ।
ਤੇ ਚੱਲਦੇ ਆਂ ਜੀ ਹੁਣ ਮਿੱਤਰੋ ਨੀਚੇ, ਦਾਣੇ ਪਾ ਦੇ, ਖਾਣ ਦੋ ਇਹਨਾਂ ਨੂੰ ਆਪਣੇ ਦਾਣੇ। ਵੀਡੀਓ ਵਧੀਆ ਲੱਗਦੀ ਤਾਂ ਆਪਣੀ ਵੀਡੀਓ like ਜ਼ਰੂਰ ਕਰਿਆ ਕਰੋ। ਹੁਣ ਆਉਂਗੀਆਂ ਵੀਡੀਓ ਡੇਲੀ। ਕਬੂਤਰ ਬਾਜ਼ ਲੱਗ ਜਾਣੇ ਆਪਾਂ ਨੇ ਕੱਢਣ ਤੇ ਬਦਾਮ ਭਿਓ ਦਈਏ ਹੁਣ ਜਾ ਕੇ ਨੀਚੇ। ਪਹਿਲਾਂ ਪਾ ਦਈਏ ਇਹਨਾਂ ਨੂੰ ਪਾਣੀ ਥੋੜਾ ਜਿਹਾ ਹੋਰ। ਉਹ ਬਈ ਮਿੱਤਰੋ, ਬਦਾਮ ਦਿੰਦੇ ਆ ਭਿਓ ਇਹਦੇ ਵਿੱਚ। ਕਬੂਤਰਾਂ ਜੋਗੇ ਬਦਾਮ ਭਿਓ ਤੇ। ਤੇ ਇਹ ਆਪਣਾ ਸੁਲਤਾਨ ਬੈਠਾ ਏ ਆਰਾਮ ਤੇ। ਹਾਂ, ਆ ਜਾ ਸੁਲਤਾਨ। ਥੋੜਾ ਜਿਹਾ ਹੋਇਆ ਨਹੀਂ ਹਲੇ, ਅੜਬਾਈਆਂ ਕਰਦਾ ਏ। ਕੋਈ ਨਹੀਂ, ਲਾ ਦਾਂਗੇ ਇਹਨੂੰ ਵੀ ਹੱਥ ਤੇ। ਇਹ ਆਪਣਾ ਹੈਂਡ ਟੇਮ ਬੱਚਾ ਸੁਲਤਾਨ। ਤੇ ਬਹਿਣ ਦੋ ਇਹਨੂੰ, ਭੁੱਖ ਲੱਗੀ ਵੀ ਹੈ। ਥੋੜੀ ਦੇਰ ਤੱਕ ਪਾਵਾਂਗੇ ਇਹਨੂੰ ਦਾਣੇ ਤੇ ਤੁਹਾਨੂੰ ਦਿਖਾਵਾਂਗੇ। ਇਹਦੀ ਟ੍ਰੇਨਿੰਗ ਚੱਲਦੀ ਹੈ। ਮੈਂ ਚਲੇ ਗਿਆ ਥੋੜਾ ਜਿਹਾ, ਤਾਂ ਕਰਕੇ ਹੋ ਗਿਆ, ਨਹੀਂ ਹੁਣ ਤੱਕ ਤਾਂ ਥੋੜਾ ਜਿਹਾ ਹੋਰ ਟ੍ਰੇਨ ਹੋ ਜਾਂਦਾ। ਤੇ ਇਹ ਹੈ ਜੀ ਆਪਣਾ ਸੁਲਤਾਨ ਪੁੱਤ। ਤੇ ਹਾਂਜੀ ਮੈਂ ਮਿੱਤਰੋ, ਕਬੂਤਰਾਂ ਨੂੰ ਪਾਤੇ ਆ ਦਾਣੇ ਦੂਣੇ, ਦਾਣੇ ਪਾਤੇ ਆ ਸਾਰੇ ਕਬੂਤਰਾਂ ਨੂੰ ਤੇ ਪਾਣੀ ਦੇ ਝੱਕਰੇ ਧੋ ਕੇ ਭਰ ਕੇ ਰੱਖਤੇ ਆ। ਤੇ ਖਾਣ ਦੋ ਇਹਨਾਂ ਨੂੰ ਦਾਣੇ ਤੇ ਛੱਡਦੇ ਆ ਕਬੂਤਰਾਂ ਨੂੰ ਇੱਧਰ ਛੱਡ ਦਾਂਗੇ ਤੇ ਕਬੂਤਰੀਆਂ ਇੱਧਰ। ਬਸ ਧੁੱਪ ਲੱਗ ਲਵੇ ਅੰਦਰ ਥੋੜੀ ਜਿਹੀ, ਬਸ ਉਸ ਤੋਂ ਬਾਅਦ ਰੱਖਦੇ ਆ ਇਹਨਾਂ ਨੂੰ ਪਾਣੀ। ਓਕੇ ਰਿਪੋਰਟ ਹੈ। ਕਬੂਤਰ ਉਤਰ ਗਏ ਸੀ ਪਹਿਲਾਂ ਪਾਣੀ ਪਿਲਾ ਕੇ, ਹੁਣ ਦਾਣੇ ਰੱਖਦੇ। ਹੁਣ ਤਾਜ਼ਾ ਧੋ ਕੇ ਦੁਬਾਰੇ ਪਾਣੀ ਭਰ ਕੇ ਰੱਖ ਦਾਂਗੇ ਸਾਫ ਸੁਥਰਾ। ਤੇ ਖਾ ਲਏ ਇਹਨੇ ਦਾਣੇ ਤੇ ਹੁਣ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਨੂੰ ਪਾਉਣ ਦਾਣੇ। ਹਾਂਜੀ ਮਿੱਤਰੋ, ਕਬੂਤਰਾਂ ਨੇ ਖਾ ਲਏ ਦਾਣੇ ਤੇ ਕਰਤੇ ਅਲੱਗ-ਅਲੱਗ। ਤੇ ਇਹ ਬੱਚੇ ਥੋੜੇ ਭੁੱਖੇ ਰਹਿ ਗਏ ਸੀਗੇ ਤਿੰਨ, ਇਹਨਾਂ ਨੇ ਖਾਏ ਨਹੀਂ ਕਿਉਂਕਿ ਇਹ ਦੂਸਰੀ ਸਾਈਡ ਤੇ। ਇਹਨਾਂ ਨੂੰ ਵੀ ਕਰਤੇ ਬੰਦ। ਤੇ ਇੱਕ ਇਹ ਕਬੂਤਰ ਹੈ, ਉਸ ਤੋਂ ਬਾਅਦ ਇਹਨੂੰ ਵੀ ਇੱਧਰ ਹੀ ਆ ਜਾਣ ਦਾ। ਆਇਓ, ਇੱਕ ਇਹ ਰਹਿ ਗਿਆ ਕੱਛ ਟੂਸੇ ਵਾਲਾ, ਬਸ ਇਹਨੂੰ ਵੀ ਚੱਕ ਕੇ ਕਰ ਦਿੰਦੇ ਆ। ਤੇ ਬਾਕੀ ਸਾਰਿਆਂ ਨੇ ਖਾ ਲਏ ਆ ਦਾਣੇ। ਤੇ ਲੋ ਬਈ ਮਿੱਤਰੋ, ਖਾਣ ਦੋ ਇਹਨਾਂ ਨੂੰ ਵੀ ਦਾਣੇ ਤੇ ਚੱਲਦੇ ਆ ਹੁਣ ਆਪਾਂ ਨੀਚੇ। ਪਾਣੀ ਥੋੜਾ ਜਿਹਾ ਘੱਟ ਹੈ, ਉਹ ਵੀ ਪਾ ਦਿੰਦੇ ਆ। ਇਹ ਪਿਆ ਏ ਪਾਣੀ, ਪਾ ਦਿੰਦੇ ਆ, ਫੁੱਲ ਭਰ ਦਿੰਦੇ ਆ, ਧੋ ਕੇ ਭਰਤੇ ਆ। ਤੇ ਬਸ ਹੁਣ ਚੱਲਦੇ ਆ ਨੀਚੇ। ਉਸ ਤੋਂ ਬਾਅਦ ਥੋੜੀ ਦੇਰ ਤੱਕ ਪਾਵਾਂਗੇ ਉੱਪਰ ਵਾਲੇ ਕਬੂਤਰਾਂ ਨੂੰ ਦਾਣੇ। ਓਕੇ ਰਿਪੋਰਟ ਹੈ, ਚੱਲਦੇ ਹੁਣ ਨੀਚੇ। ਮਿੱਤਰੋ, ਇਹ ਆਪਣਾ ਸੁਲਤਾਨ ਤੇ ਇਹਦੀ ਟ੍ਰੇਨਿੰਗ ਕਰਾਈ ਆ ਹੁਣ, ਥੋੜਾ ਜਿਹਾ ਦਾਣੇ ਦੂਣੇ ਪਾਏ ਆ ਇਹਨੂੰ ਤੇ ਬਾਕੀ ਹੋਰ ਪਾ ਦਾਂਗੇ ਨੀਚੇ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾ ਦਈਏ ਦਾਣੇ। ਤੇ ਬਾਬੇ ਉਹ ਇੱਟਾਂ ਚੜਾਈਆਂ ਏ, ਥੋੜੀ ਜਿਹੀਆਂ ਇਹ ਪਈਆਂ ਏ, ਉਹ ਥੋੜੀ ਜਿਹੀਆਂ ਰਹਿ ਗਈਆਂ ਨੀਚੇ, ਉਹ ਰਹਿ ਗਈਆਂ ਬਸ ਥੋੜੀ ਜਿਹੀਆਂ, ਇਹ ਚੜਾਤੀਆਂ। ਤੇ ਬਾਕੀ ਉੱਪਰ ਪਈਆਂ ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਪਣਾ ਖੁੱਡੇ ਦਾ ਸਰ ਜਾਣਾ, ਇਹ ਚੜਾਤੀਆਂ।
ਪਾਵਾਂਗੇ ਹੁਣ ਖੁੱਡਾ, ਇੱਟਾਂ ਚੜ੍ਹਾਤੀਆਂ ਤੇ ਬਾਕੀ ਸਾਈਡ ਤੇ ਰੱਖ ਦਾਂਗੇ। ਚੜ੍ਹ ਗਈਆਂ ਵਾ, ਹੁਣ ਪਾ ਦਾਂਗੇ ਖੁੱਡਾ। 2-4 ਦਿਨਾਂ ਦੇ ਵਿੱਚ ਕੰਮ ਸ਼ੁਰੂ ਕਰ ਦਾਂਗੇ। ਪਾ ਦੇਣਾ ਆਪਾਂ ਨੇ ਆਪੇ। ਟੇਢਾ ਵਿੰਗਾ ਜਿਹਾ ਪੈ ਗਿਆ। ਤੇ ਹੁਣ ਖੋਲ੍ਹ ਦਈਏ ਕਬੂਤਰ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਆਪਣੀ ਵੀਡੀਓ ਨੂੰ like ਕਰ ਦਿਆ ਕਰੋ, share ਕਰ ਦਿਓ ਤੇ ਚੈਨਲ ਨੂੰ ਵੀ ਕਰ ਲਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਆਹ ਟੀਨ ਪੱਟ ਦੇਣੀ ਉਰੇ ਤੇ ਇੱਧਰ ਬਣ ਜਾਊਗਾ ਖੁੱਡਾ, ਇੱਥੇ ਤੱਕ ਪਾ ਦਾਂਗੇ ਬਸ, ਇੰਨਾ ਲੰਬਾ ਹੋ ਜਾਊਗਾ ਉੱਥੇ ਤੋਂ ਇੱਥੇ ਤੱਕ, ਲੰਬਾ ਪਾ ਦਾਂਗੇ ਪੂਰਾ ਇੱਥੇ ਤੱਕ। ਤੇ ਕਬੂਤਰ ਖੋਲ੍ਹ ਤੇ, ਖਾਣ ਦੋ ਇਹਨਾਂ ਨੂੰ ਦਾਣੇ ਤੇ ਬੱਚਿਆਂ ਨੂੰ ਦੇਣ ਦੋ ਚੋਗਾ। ਤੇ ਆਪਾਂ ਹੁਣ ਚੱਲਦੇ ਆਂ ਤੇ ਨਾਲ ਦੀ ਨਾਲ ਹੀ ਆਪਾਂ ਕਰਦੇ ਆਂ ਵੀਡੀਓ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ like ਕਰਿਓ, share ਕਰਿਓ ਤੇ ਨਾਲ ਹੀ ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨਵੀਂ ਅਪਡੇਟ ਮਿਲਦੀ ਰਹੇ ਸਭ ਤੋਂ ਪਹਿਲਾਂ। ਤੇ ਕਰੋ ਜੀ ਸਪੋਰਟ। ਤੇ ਹੁਣ ਵੀਡੀਓ ਆਇਆ ਕਰੂਗੀ ਡੇਲੀ, ਡੇਲੀ ਦੀ ਅਪਡੇਟ ਲੈਣ ਲਈ ਚੈਨਲ ਨੂੰ ਕਰ ਲਓ subscribe. ਤੇ ਦੇਖੋ, ਓਕੇ ਰਿਪੋਰਟ ਹੈ। ਕਬੂਤਰ ਖਾਣ ਦੋ ਇਹਨਾਂ ਨੂੰ ਦਾਣੇ। ਛਤਰੀ ਖੜ੍ਹੀ ਕਰ ਦਿੰਦੇ ਆ, ਛਤਰੀ ਤੇ ਬੈਠੇ ਰਹੂਗੇ। ਤੇ ਕਰਦੇ ਆ ਵੀਡੀਓ ਦਾ ਇੱਥੇ ਐਂਡ।